ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਖਾਲਸਾ ਜੀ। ਜਗਤ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਐਸੀ ਸੋਝੀ ਸਤਿਗੁਰੂ ਜੀਆਂ ਨੇ ਬਖਸ਼ਣਾ ਕੀਤੀ ਹੈ। ਮਹਾਰਾਜ ਨੇ ਸਭ ਤੋਂ ਜ਼ਿਆਦਾ ਜ਼ੋਰ ਦਿੱਤਾ ਹੈ ਭਾਈ ਅੰਮ੍ਰਿਤ ਵੇਲਾ ਸਾਂਭਣ ਲਈ, ਬਾਣੀ ਦਾ ਜਪ ਕਰਨ ਲਈ, ਜਾਪ ਕਰਨ ਲਈ। ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਆਪਣੀ ਸੁਰਤੀ ਜੋੜਨ ਵਾਸਤੇ, ਮਹਾਰਾਜ ਦਾ ਭਾਣੇ ਨੂੰ ਮਿੱਠਾ ਕਰਕੇ ਮੰਨਣ ਵਾਸਤੇ ਇਹ ਗੱਲਾਂ ਤੇ ਜ਼ੋਰ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤਾ ਹੈ। ਭਾਈ ਜਿਹੜਾ ਜਿਹੜਾ ਮਹਾਰਾਜ ਦੇ ਬਚਨ ਨੂੰ ਕਮਾਈ ਜਾ ਰਿਹਾ ਹੈ, ਉਹਦੇ ਹਿਰਦੇ ਅੰਦਰ, ਪਰਿਵਾਰ ਅੰਦਰ ਸੁੱਖ ਵਰਤ ਰਿਹਾ ਹੈ। ਸੋ ਖਾਲਸਾ ਜੀ, ਜਿਹੜੀ ਲੋਕਾਈ ਨੂੰ ਮਹਾਰਾਜ ਨੇ ਦੱਸਣਾ ਕੀਤਾ ਕਿ ਸਤਿਨਾਮ ਦਾ ਜਾਪ ਕਰੋ, ਵਾਹਿਗੁਰੂ ਮੰਤਰ ਦਾ ਜਾਪ ਕਰੋ, ਮੂਲ ਮੰਤਰ ਦਾ ਜਾਪ ਕਰੋ, ਬਾਣੀ ਦਾ ਜਾਪ ਕਰੋ। ਇਹ ਬਾਣੀ ਦਾ ਜਾਪ ਕੀਤਿਆਂ, ਮੂਲ ਮੰਤਰ, ਗੁਰ ਮੰਤਰ ਦਾ ਜਾਪ ਕੀਤਿਆਂ ਤੁਹਾਡਾ ਦੁੱਖਾਂ ਦੀ ਨਿਵਰਤੀ ਹੋਵੇਗੀ, ਦੁੱਖ ਤੁਹਾਡੇ ਨਾਸ ਹੋਣਗੇ ਤੇ ਸੁੱਖ ਪ੍ਰਾਪਤ ਹੋਵੇਗਾ। ਇਹ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਵੀ ਦੱਸਣਾ ਕੀਤਾ। ਖਾਲਸਾ ਜੀ, ਸਿੱਖ ਉਹੀ ਹੈ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ, ਨਾਮ ਜਪਦਾ, ਕਮਾਈ ਕਰਦਾ, ਇਸ਼ਨਾਨ ਪਾਨ ਕਰਦਾ, ਪਰਉਪਕਾਰੀ ਹੁੰਦਾ, ਸਤਿਗੁਰੂ ਜੀਆਂ ਦੇ ਦਰਸ਼ਨ ਦੀਦਾਰ ਕਰਦਾ ਹੈ ਤੇ ਕਿਸੇ ਦਾ ਦੁੱਖ ਵੇਖ ਕੇ ਆਪਣਾ ਦੁੱਖ ਪ੍ਰਤੀਤ ਕਰਦਾ ਹੈ, ਉਹ ਗੁਰਸਿੱਖ ਹੋਇਆ ਕਰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਪਣਾ, ਸਤਿਗੁਰੂ ਜੀ ਕੋਲੋਂ ਅਰਦਾਸ ਬੇਨਤੀ ਵਿੱਚ ਨਾਮ ਮੰਗਣਾ, ਗੁਰਸਿੱਖਾਂ ਦੀ ਸੇਵਾ ਕਰਨੀ, ਇਸ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਦੀ ਇਹੋ ਜਿਹੀ ਬਿਰਤੀ ਸਦਕਾ ਜਿਹੜਾ ਕੋਈ ਮਹਾਰਾਜ ਦਾ ਉਪਦੇਸ਼ ਕਮਾਉਂਦਾ ਹੈ, ਸਤਿਗੁਰੂ ਮਹਾਰਾਜ ਉਹਨੂੰ ਆਪਣੇ ਹਿਰਦੇ ਵਿੱਚ ਥਾਂ ਦਿੰਦੇ ਨੇ। ਸੋ ਖਾਲਸਾ ਜੀ, ਆਪਾਂ ਕੀ ਕਰਦੇ ਹਾਂ? ਆਪਾਂ ਮਹਾਰਾਜ ਦਾ ਨਾਮ ਨਹੀਂ ਜਪਦੇ, ਮਹਾਰਾਜ ਸੱਚੇ ਪਾਤਸ਼ਾਹ ਨੂੰ ਵਿਸਾਰ ਕੇ ਸੰਸਾਰ ਦੇ ਕੰਮਾਂ ਵਿੱਚ ਲੱਗੇ ਹੋਏ ਹਾਂ। ਜਿਵੇਂ ਭਗਤ ਜੀ, ਭਗਤ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਰਾਤ ਜੇ ਸੋਵੈ ਦਿਨ ਕਰਹਿ ਕਾਮ, ਇਕ ਖਿਨ ਲੇਹਿ ਨ ਹਰ ਕੋ ਨਾਮ। ਰਾਤ ਖਾਲਸਾ ਜੀ ਸੌਂ ਕੇ ਲੰਘ ਜਾਂਦੀ ਹੈ ਸਾਰੀ, ਤੇ ਦਿਨ ਜਿਹੜਾ ਉਹ ਕੰਮ ਕਰਦਿਆਂ ਲੰਘ ਜਾਂਦਾ ਹੈ, ਤੇ ਬੰਦੇ ਕੋਲ ਬਹਾਨਾ ਹੁੰਦਾ ਹੈ, ਮਹਾਰਾਜ ਦਾ ਨਾਮ ਕਿਹੜੇ ਵੇਲੇ ਲਈਏ, ਭਾਈ ਮੈਂ ਤਾਂ ਬਿਜ਼ੀ ਰਹਿੰਦਾ ਹਾਂ, ਮੈਂ ਤਾਂ ਕੰਮਕਾਰ ਕਰਦਾ ਹਾਂ, ਮੇਰੇ ਕੋਲ ਸਮਾਂ ਨਹੀਂ, ਵੇਲਾ ਨਹੀਂ ਮਿਲਦਾ, ਕਿਹੜੇ ਵੇਲੇ ਵਾਹਿਗੁਰੂ ਜੀ ਦਾ ਨਾਮ ਜਪੀਏ। ਭਾਈ ਜਿਨ੍ਹਾਂ ਨੂੰ ਸੋਝੀ ਹੈ ਕਿ ਮਹਾਰਾਜ ਦਾ ਨਾਮ ਇਕੱਠਾ ਕੀਤਿਆਂ ਦਰਗਾਹ ਦੇ ਵਿੱਚ ਜਿਹੜੀ ਥਾਂ ਮਿਲੇਗੀ, ਦਰਗਾਹ ਦੇ ਵਿੱਚ ਸੁੱਖ ਪ੍ਰਾਪਤ ਹੋਵੇਗਾ, ਉਹ ਅੱਠੇ ਪਹਿਰ ਮਹਾਰਾਜ ਵਿੱਚ ਸੁਰਤ ਜੋੜਦੇ ਨੇ। ਉਹ ਹਮੇਸ਼ਾ ਆਪਣੀ ਸੁਰਤੀ ਬਿਰਤੀ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਦੇ ਚਰਨਾਂ ਵਿੱਚ ਜੋੜ ਕੇ ਰੱਖਦੇ। ਪਰ ਜਿਨ੍ਹਾਂ ਨੂੰ ਕਦਰ ਨਹੀਂ, ਜਿਨ੍ਹਾਂ ਨੂੰ ਕਿਸੇ ਪ੍ਰਕਾਰ ਦੀ ਸੋਝੀ ਨਹੀਂ, ਕਰਮ ਮਾੜੇ ਨੇ, ਉਹ ਭਾਈ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਕੀ ਲੈ ਸਕਣਗੇ? ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਸੋਝੀ ਦਿੱਤੀ ਹੈ ਕਿ ਭਾਈ ਰਾਤ ਤੇਰੀ ਸੁੱਤਿਆਂ ਲੰਘ ਜਾਂਦੀ ਹੈ, ਕੋਈ ਪਰਮੇਸ਼ਰ ਦੀ ਯਾਦ ਨਹੀਂ ਤੇਰੇ ਹਿਰਦੇ ਵਿੱਚ ਆਉਂਦੀ। ਦਿਨੇ ਤੂੰ ਆਪਣੇ ਬੱਚਿਆਂ ਵਾਸਤੇ ਪੈਸੇ ਇਕੱਠੇ ਕਰਦਾ, ਠੱਗੀਆਂ ਮਾਰਦਾ ਫਿਰਦਾ, ਵਾਹਿਗੁਰੂ ਜੀ ਦੀ ਯਾਦ ਤੇਰੇ ਹਿਰਦੇ ਵਿੱਚ ਨਹੀਂ ਆਉਂਦੀ।
ਪਰ ਸਤਿਗੁਰ ਕੋਲੋਂ ਭਾਈ ਇਹ ਮੰਗਣਾ ਕਰਕੇ, ਸੱਚੇ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਮੈਨੂੰ ਨਾਮ ਅਭਿਆਸ ਬਖਸ਼ੋ। ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਹਮੇਸ਼ਾ ਅਰਦਾਸ ਕਰਦੇ ਰਹੋ, ਸਤਿਗੁਰੂ ਜੀ ਕਿਰਪਾ ਕਰਦੇ। ਸੋ ਖਾਲਸਾ ਜੀ, ਮਹਾਰਾਜ ਦਾ ਨਾਮ ਜਪਿਆਂ ਸੁੱਖ ਪ੍ਰਾਪਤ ਹੁੰਦਾ ਹੈ। ਗੁਰਮਤਿ ਰਸ ਰਸ ਹਰ ਗੁਣ ਗਾਵੈ, ਰਾਮੈ ਰਾਮ ਰਮਤ ਸੁਖ ਪਾਵੈ। ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਦੇ ਸਰੂਪ ਗੁਰੂ ਜੀਆਂ ਕੋਲੋਂ ਮੱਤ ਲੈ ਕੇ ਜਿਹੜਾ ਕੋਈ ਮਹਾਰਾਜ ਦੇ ਗੁਣ ਗਾਉਂਦਾ ਹੈ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਿਮਰ ਸਿਮਰ ਕੇ ਸੁੱਖ ਪ੍ਰਾਪਤ ਕਰਦਾ। ਐਸਾ ਮਿੱਠਾ ਨਾਮ ਹੈ ਸਤਿਗੁਰ ਸੱਚੇ ਪਾਤਸ਼ਾਹ ਦਾ। ਖਾਲਸਾ ਜੀ, ਜਿਵੇਂ ਜਿਵੇਂ ਜਪਦੇ ਰਹੀਏ, ਮੁਖ ਵਿੱਚ ਜਿਹੜੇ ਮਿਠਾਸ ਆਉਂਦੀ ਜਾਂਦੀ ਹੈ, ਬਚਨਾਂ ਦੇ ਵਿੱਚ ਜ਼ੋਰ ਆਉਂਦਾ ਜਾਂਦਾ ਹੈ, ਬਲ ਆਉਂਦਾ ਜਾਂਦਾ ਹੈ। ਮਹਾਰਾਜ ਦੀ ਕਿਰਪਾ ਸਦਕਾ ਹਿਰਦਾ ਜੁੜਦਾ ਜਾਂਦਾ ਹੈ, ਸੁਰਤੀ ਮਹਾਰਾਜ ਦੇ ਸ਼ਬਦ ਵਿੱਚ ਜੁੜਨ ਲੱਗ ਪੈਂਦੀ ਹੈ ਤੇ ਸਤਿਗੁਰ ਦੀ ਬੇਅੰਤ ਕਿਰਪਾ ਉਹਨਾਂ ਤੇ ਹੁੰਦੀ ਹੈ ਜਿਹੜੇ ਮਹਾਰਾਜ ਦਾ ਨਾਮ ਜਪਦੇ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਦੀ ਖੁਸ਼ਬੂ ਉਹਨਾਂ ਹਿਰਦਿਆਂ ਵਿੱਚੋਂ ਆਉਂਦੀ ਹੈ ਜਿਹੜੇ ਨਾਮ ਜਪਦੇ ਨੇ। ਜਿਨ੍ਹਾਂ ਨੇ ਕਦੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਤੱਕ ਨਹੀਂ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਦੀ ਵਡਿਆਈ ਤੱਕ ਨਹੀਂ ਕੀਤੀ, ਉਹਨਾਂ ਨੂੰ ਕੀ ਪਤਾ ਹੋਵੇਗਾ ਮਹਾਰਾਜ ਦਾ ਨਾਮ ਕਿੱਡਾ ਉੱਚਾ ਤੇ ਕਿੱਡਾ ਸੁੱਚਾ ਹੈ। ਸੋ ਮਹਾਰਾਜ ਦੀ ਕਿਰਪਾ ਸਦਕਾ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਕਿਰਪਾ ਕਰਕੇ ਨਾਮ ਦ੍ਰਿੜਾਈ, ਹਰ ਹਰ ਬਾਸ ਸੁਗੰਧ ਬਸਾਈ। ਜਿੱਥੇ ਕਿਰਪਾ ਅਕਾਲ ਪੁਰਖ ਵਾਹਿਗੁਰੂ ਕਰਦੇ ਨੇ, ਉਹੀ ਮਹਾਰਾਜ ਦੇ ਜਪ ਕਰਦੇ ਨੇ, ਜਾਪ ਕਰਦੇ ਨੇ, ਫਿਰ ਉਹਨਾਂ ਦੇ ਹਿਰਦੇ ਵਿੱਚ ਮਹਾਰਾਜ ਦੇ ਨਾਮ ਦੀ ਸੁਗੰਧ ਆਉਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਭਗਤ ਜੀ, ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਹਿਤ ਕਬੀਰ ਚੇਤ ਰੇ ਅੰਧਾ, ਸਤ ਰਾਮ ਝੂਠਾ ਸਭ ਧੰਦਾ। ਭਗਤ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ, ਭਾਈ ਮੂਰਖਾ ਅੰਨ੍ਹਿਆ, ਇਹ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰਨਾ ਕਰ, ਕਿਉਂਕਿ ਜਿਹੜਾ ਰਾਮ ਹੈ, ਪਰਮੇਸ਼ਰ ਹੈ, ਅਕਾਲ ਪੁਰਖ ਵਾਹਿਗੁਰੂ ਹੈ, ਉਹ ਸੱਚਾ ਹੈ ਤੇ ਬਾਕੀ ਸੰਸਾਰ ਦਾ ਕੀਤਾ ਹੋਇਆ ਤੇਰਾ ਕੰਮ ਕਾਜ ਸਾਰਾ ਹੀ ਝੂਠਾ ਹੈ। ਕਿਸੇ ਨੇ ਤੈਨੂੰ ਉੱਥੇ ਬਚਾਉਣਾ ਨਹੀਂ ਜਦੋਂ ਹਿਸਾਬ ਕਿਤਾਬ ਹੋਵੇਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਦੇ ਵੀ ਵਿਸਾਰੀਏ ਨਾ ਖਾਲਸਾ ਜੀ, ਕਿਉਂਕਿ ਜਦੋਂ ਮਹਾਰਾਜ ਨੂੰ ਵਿਸਾਰਦੇ ਹਾਂ ਫਿਰ ਦੁੱਖ ਆਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਮ ਤੇ ਉਲਟ ਭਏ ਹੈ ਰਾਮ, ਦੁੱਖ ਬਿਨਸੇ ਸੁਖ ਕੀਓ ਬਿਸਰਾਮ। ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਪਦਿਆਂ ਜਿਹੜੇ ਜਮ ਰੂਪ ਸਾਨੂੰ ਦਿਖਦੇ ਨੇ, ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅਲੋਪ ਹੋ ਜਾਂਦੇ। ਤੇ ਜਿਹੜੇ ਦੁੱਖ ਖਾਲਸਾ ਜੀ ਗਲ ਵਿੱਚ ਪਏ ਹੋਏ ਨੇ ਤੇ ਹੰਢਾ ਰਿਹਾ ਹੈ ਬੰਦਾ, ਜਦੋਂ ਨਾਮ ਦਾ ਵਾਸਾ ਹਿਰਦੇ ਵਿੱਚ ਆਉਂਦਾ ਹੈ ਤੇ ਭਾਈ ਦੁੱਖਾਂ ਨੂੰ ਉੱਥੋਂ ਭੱਜਣ ਨੂੰ ਥਾਂ ਨਹੀਂ ਲੱਭਦੀ, ਉੱਥੇ ਸੁੱਖ ਆ ਜਾਂਦੇ ਨੇ। ਜਿਵੇਂ ਸਤਿਗੁਰੂ ਜੀ ਕਹਿੰਦੇ ਨੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿੱਥੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਹੋ ਜਾਂਦੀ ਹੈ, ਸਤਿਗੁਰੂ ਜੀ ਦੀ ਨਜ਼ਰ ਹੋ ਜਾਂਦੀ ਹੈ ਖਾਲਸਾ ਜੀ, ਉੱਥੋਂ ਦੁੱਖਾਂ ਦਾ ਡੇਰਾ ਚੁੱਕਿਆ ਜਾਂਦਾ ਤੇ ਸੁੱਖ ਆ ਵਸਦੇ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਪਾਤਸ਼ਾਹ ਨਾਲ ਜਿਹੜੀ ਜੁੜੀਏ, ਗੁਰਸਿੱਖ ਬਣੀਏ, ਅੰਮ੍ਰਿਤ ਬਾਣੀ ਨੂੰ ਜਪ ਕਰੀਏ, ਜਾਪ ਕਰੀਏ, ਅੰਮ੍ਰਿਤ ਵੇਲੇ ਨੂੰ ਸਾਂਭੀਏ, ਆਪਣੀਆਂ ਕਿਰਤ ਕਮਾਈਆਂ ਵਿੱਚੋਂ ਦਸਵੰਧ ਦੀ ਸੇਵਾ ਮਹਾਰਾਜ ਦੇ ਚਰਨਾਂ ਵਿੱਚ ਭੇਜੋ ਭਾਈ। ਜਿਹੜੇ ਸਤਿਗੁਰ ਦੇ ਚਰਨਾਂ ਨਾਲ ਜੁੜੇ ਰਹਿੰਦੇ ਨੇ, ਇਹ ਕਈ ਪ੍ਰਕਾਰ ਜੁੜਨਾ ਹੁੰਦਾ ਹੈ। ਕੋਈ ਖਾਲਸਾ ਜੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਮਹਾਰਾਜ ਨਾਲ ਜੁੜਦਾ ਹੈ, ਕੋਈ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰੂ ਜੀ ਦੇ ਦੀਦਾਰ ਕਰਕੇ ਮਹਾਰਾਜ ਨਾਲ ਜੁੜਦਾ ਹੈ, ਕੋਈ ਭਾਈ ਸੰਗਤ ਦੀ ਸੇਵਾ ਕਰਕੇ ਮਹਾਰਾਜ ਨਾਲ ਜੁੜਦਾ ਹੈ, ਕੋਈ ਲੰਗਰ ਦੀ ਸੇਵਾ, ਜੂਠੇ ਬਰਤਨਾਂ ਦੀ ਸੇਵਾ ਕਰਕੇ ਮਹਾਰਾਜ ਨਾਲ ਜੁੜਦਾ ਹੈ, ਤੇ ਕੋਈ ਭਾਈ ਕਿਰਤ ਕਮਾਈ ਕਰਕੇ ਆਪਣੀ ਕਿਰਤ ਵਿੱਚੋਂ ਦਸਵੰਧ ਕੱਢ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਰੱਖ ਕੇ ਮਹਾਰਾਜ ਨਾਲ ਜੁੜਦਾ ਹੈ। ਸੋ ਆਪੋ ਆਪਣੇ ਤਰੀਕੇ ਨੇ। ਕਿਸੇ ਦਾ ਭਾਈ ਜਪ ਕਰਦਿਆਂ ਮਨ ਜਿਹੜਾ ਜਪਜੀ ਸਾਹਿਬ ਵਿੱਚ ਲੱਗਦਾ ਹੈ, ਕਿਸੇ ਦਾ ਚੌਪਈ ਸਾਹਿਬ ਵਿੱਚ ਲੱਗਦਾ, ਕਿਸੇ ਦਾ ਸੁਖਮਨੀ ਸਾਹਿਬ ਵਿੱਚ ਲੱਗਦਾ ਹੈ, ਕੋਈ ਵਾਹਿਗੁਰੂ ਜਪਦਾ ਹੈ, ਕੋਈ ਮੂਲ ਮੰਤਰ ਜਪਦਾ ਹੈ। ਆਪੋ ਆਪਣੀ ਬਿਰਤੀ ਹੈ ਖਾਲਸਾ ਜੀ। ਜਿੱਥੇ ਜਿੱਥੇ ਵਾਹਿਗੁਰੂ ਜੀ ਨੇ ਸੇਵਾ ਲਾਈ, ਜਿੱਥੋਂ ਜਿੱਥੋਂ ਦਾ ਪ੍ਰੇਮ ਵਾਹਿਗੁਰੂ ਜੀ ਨੇ ਲਾਉਣਾ ਕੀਤਾ, ਉਹਦਾ ਉਹਦਾ ਬੰਦਾ ਅਭਿਆਸੀ ਬਣਦਾ। ਸੋ ਜਿਹੜੇ ਸੰਸਾਰ ਦੇ ਲੋਕ ਨੇ, ਉਹ ਮਾਇਆ ਮੰਗਦੇ ਨੇ ਖਾਲਸਾ ਜੀ, ਹਮੇਸ਼ਾ ਹੀ ਮਹਾਰਾਜ ਕੋਲੋਂ ਮੰਗਦੇ ਨੇ ਪਦਾਰਥ, ਸੁੱਖ ਮੰਗਦੇ ਨੇ ਕਿ ਪੈਸਾ ਸਾਡੇ ਕੋਲੇ ਖੁੱਲ੍ਹਾ ਆ ਜਾਵੇ, ਸਾਨੂੰ ਧੀ ਪੁੱਤ ਮਿਲ ਜਾਣ, ਸਾਨੂੰ ਸੰਸਾਰ ਦਾ ਆਹ ਸੁੱਖ ਮਿਲ ਜੇ, ਕੋਠੀ ਮਿਲ ਜੇ, ਕਾਰ ਮਿਲ ਜੇ, ਚੰਗੇ ਬੱਚੇ ਮਿਲ ਜਾਣ। ਸਾਰਾ ਸੰਸਾਰ ਇਹੋ ਕੁਛ ਮੰਗਦਾ ਹੈ। ਪਰ ਜਿਹੜੇ ਗੁਰੂ ਕੇ ਪਿਆਰੇ ਹੁੰਦੇ ਖਾਲਸਾ ਜੀ, ਉਹ ਮਹਾਰਾਜ ਕੋਲੋਂ ਨਾਮ ਮੰਗਦੇ, ਕਿਉਂਕਿ ਨਾਮ ਜਿਹੜਾ ਹੈ ਉਹ ਅਮੋਲਕ ਹੀਰਾ ਹੈ, ਉਹ ਤੋਂ ਉੱਚਾ ਸੁੱਚਾ ਕੋਈ ਮਹਾਰਾਜ ਦੇ ਦਰ ਵਿੱਚ ਖਜ਼ਾਨਾ ਨਹੀਂ। ਜਿਹਨੇ ਮਹਾਰਾਜ ਦਾ ਨਾਮ ਮੰਗ ਲਿਆ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਉਹਦੇ ਘਰ ਆਪ ਉਤਰ ਆਉਂਦੇ ਨੇ। ਭਾਈ ਸੰਸਾਰ ਦੇ ਪਦਾਰਥ ਕੀ ਨੇ? ਤੁੱਛ ਨੇ। ਸੋ ਜਿਵੇਂ ਖਾਲਸਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਸਿੱਖ ਹੋਇਆ ਭਾਈ ਪਾਰੋ ਜੁਲਕਾ, ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਰੋਜ਼ ਆਉਂਦਾ ਸੀ, ਤੇ ਜਿਹੜੀ ਘੋੜੀ ਤੇ ਚੜ੍ਹ ਕੇ ਆਉਂਦਾ ਸੀ, ਉਹੀ ਘੋੜੀ ਫਿਰ ਸਤਿਗੁਰ ਜੀ ਨੂੰ ਦਾਨ ਕੀਤੀ ਮਹਾਰਾਜ, ਉਹ ਘੋੜੀ ਦੀ ਸਵਾਰੀ ਕਰਦੇ ਰਹੇ। ਸੋ ਭਾਈ ਪਾਰੋ ਜੁਲਕਾ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਅੰਮ੍ਰਿਤ ਵੇਲੇ ਆਉਣਾ, ਮਹਾਰਾਜ ਦੇ ਦੀਦਾਰੇ ਕਰਕੇ ਫਿਰ ਮੁੜ ਜਾਣਾ। ਇੱਕ ਵਾਰਾਂ ਕੀ ਹੋਇਆ, ਕੋਈ ਬਾਦਸ਼ਾਹ ਬਿਆਸਾ ਦਰਿਆ ਦੇ ਕੰਢੇ ਬੈਠਾ ਹੋਇਆ ਤੇ ਬਿਆਸਾ ਦਰਿਆ ਜਿਹੜਾ ਚੜ੍ਹਿਆ ਹੋਇਆ ਸੀ, ਅਕਬਰ ਸੀਗਾ ਖਾਲਸਾ ਜੀ ਉਹ ਰਾਜਾ। ਜਦੋਂ ਉਹ ਬਿਆਸਾ ਨੇ ਚੜ੍ਹਿਆ ਵੇਖਿਆ ਤੇ ਉਹ ਪਾਰ ਕਰਨ ਦੀ ਹਿੰਮਤ ਨਾ ਹੋਵੇ, ਉਹਨਾਂ ਨੇ ਬਿਆਸਾ ਦੇ ਕੰਢੇ ਤੇ ਡੇਰੇ ਲਾਉਣੇ ਕੀਤੇ ਵੀ ਭਾਈ ਇੱਥੇ ਰੁਕ ਜਾਂਦੇ ਹਾਂ, ਜਦੋਂ ਪਾਣੀ ਨੀਵਾਂ ਹੋਵੇਗਾ ਤੇ ਅੱਗੇ ਲੰਘ ਚੱਲਾਂਗੇ। ਕਿਉਂਕਿ ਖਾਲਸਾ ਜੀ ਉਹ ਰਸਤਾ ਮੇਨ ਹੋਇਆ ਕਰਦਾ ਸੀ ਜਿੱਥੇ ਗੋਇੰਦਵਾਲ ਸਾਹਿਬ ਜੀ ਵਸੇ ਹੋਏ। ਇਹ ਰਸਤਾ ਮੇਨ ਹੋਇਆ ਕਰਦਾ ਸੀ ਦਿੱਲੀ ਤੋਂ ਲਾਹੌਰ ਦਾ। ਸੋ ਜਦੋਂ ਉੱਥੇ ਬੈਠਿਆ ਤੇ ਸਾਰੇ ਲੋਕ ਜਿਹੜੇ ਉਹਦੇ ਸਿਪਾਹੀ ਸੀ, ਕਿਸੇ ਦਾ ਦਿਲ ਨਾ ਕਰੇ ਵੀ ਪਾਣੀ ਦੇ ਵਿੱਚ ਵੜੀਏ, ਕਿਉਂਕਿ ਪਾਣੀ ਦੀ ਸਪੀਡ ਸੀ। ਸੋ ਖਾਲਸਾ ਜੀ ਅੰਮ੍ਰਿਤ ਵੇਲੇ ਇੱਕ ਕੌਤਕ ਹੋਇਆ, ਭਾਈ ਪਾਰੋ ਜੁਲਕਾ ਜੀ ਅੰਮ੍ਰਿਤ ਵੇਲੇ ਆਪਣੇ ਘਰੋਂ ਚੱਲਦੇ ਸੀ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਸੰਗਤ ਕਰਨ ਵਾਸਤੇ, ਦਰਸ਼ਨ ਕਰਨ ਵਾਸਤੇ। ਭਾਈ ਪਾਰੋ ਜੁਲਕਾ ਜੀ ਆਏ, ਸਾਰੀ ਫੌਜ ਤੇ ਰਾਜਾ ਖੁਦ ਵੇਖਦਾ ਹੈ ਕਿ ਭਾਈ ਪਾਰੋ ਜੁਲਕਾ ਨਾਮ ਜਪਦੇ ਜਪਦੇ ਜਿਹੜੀ ਘੋੜੀ ਸੀ ਪਾਣੀ 'ਚ ਵੜ ਗਈ, ਪਾਣੀ 'ਚ ਵੜ ਕੇ ਉਧਰ ਦੀ ਨਿਕਲ ਕੇ ਬਾਹਰ ਚਲੇ ਗਈ। ਉਹ ਬੜੇ ਹੈਰਾਨ ਹੋਏ ਵੀ ਇੰਨਾ ਤੇਜ਼ ਪਾਣੀ ਤੇ ਇਹ ਕੋਈ ਕੌਣ ਸੀਗਾ, ਇਹ ਕੋਈ ਸ਼ਕਤੀ ਵਾਲਾ ਪੁਰਸ਼ ਲੱਗਦਾ ਜਿਹਨੂੰ ਪਾਣੀ ਨੇ ਰੋੜ੍ਹਿਆ ਨਹੀਂ। ਸੋ ਖਾਲਸਾ ਜੀ ਇਹਨਾਂ ਨੇ ਕਿਹਾ ਵੀ ਜਦੋਂ ਵਾਪਸ ਆਵੇਗਾ ਤੇ ਪੁੱਛਾਂਗੇ।
ਭਾਈ ਪਾਰੋ ਜੁਲਕਾ ਜੀ ਜਦੋਂ ਵਾਪਸ ਆਏ ਤੇ ਇਹਨਾਂ ਨੇ ਪੁੱਛਣਾ ਕੀਤਾ ਵੀ ਭਾਈ, ਤੂੰ ਕਿੱਦਾਂ ਪਾਣੀ ਦੇ ਵਿੱਚੋਂ ਲੰਘ ਗਿਆ, ਕੋਈ ਸਿੱਧ ਪੁਰਸ਼ ਲੱਗਦਾ ਹੈ। ਫਿਰ ਉਹਨਾਂ ਨੇ ਦੱਸਣਾ ਕੀਤਾ ਭਾਈ ਪਾਰੋ ਜੁਲਕਾ ਨੇ, ਮੈਨੂੰ ਕੁਛ ਨਹੀਂ ਪਤਾ, ਮੇਰਾ ਗੁਰੂ ਬੇਅੰਤ ਹੈ, ਮੇਰਾ ਗੁਰੂ ਸਮਰੱਥ ਹੈ, ਮੇਰੇ ਗੁਰੂ ਵਿੱਚ ਐਸੀ ਸ਼ਕਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਵੀ ਖਾਲਸਾ ਜੀ ਬਚਨ ਕੀਤਾ ਹੈ ਕਿ ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹਿ ਨਾ ਸਾਕੈ ਜਾਲੇ। ਜਿਹੜਾ ਮਹਾਰਾਜ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਸਤਿਗੁਰੂ ਜੀ ਦੀ ਮਹਿਮਾ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਆਪਣੇ ਗੁਰੂ ਨੂੰ ਆਪਣੀ ਜਿੰਦ ਸਮਝਦਾ ਹੈ ਖਾਲਸਾ ਜੀ, ਉਹਨੂੰ ਨਾ ਤੇ ਪਾਣੀ ਡੋਬ ਸਕਦਾ ਹੈ, ਨਾ ਕੋਈ ਚੋਰ ਉਹਨੂੰ ਲੁੱਟ ਸਕਦਾ ਹੈ ਤੇ ਨਾ ਕਿਸੇ ਪ੍ਰਕਾਰ ਦੀ ਅੱਗ ਉਹਨੂੰ ਸਾੜ ਸਕਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਬਦ ਵਿੱਚ ਐਸੀ ਕਲਾ ਹੈ ਖਾਲਸਾ ਜੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਆਉਂਦਾ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਉਹਨਾਂ ਨੂੰ ਧੋਖਾ ਨਹੀਂ ਕਦੇ ਮਿਲਦਾ ਜਿਹੜੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਤੱਕ ਕੇ ਚੱਲਦੇ ਨੇ ਖਾਲਸਾ ਜੀ। ਮਹਾਰਾਜ ਨੂੰ ਵਿਸਾਰਿਆਂ ਹੀ ਖੁਆਰੀਆਂ ਪੱਲੇ ਪੈਂਦੀਆਂ, ਪਰ ਮਹਾਰਾਜ ਨੂੰ ਚੇਤੇ ਰੱਖਿਆ ਸਭ ਸੁੱਖ ਪ੍ਰਾਪਤ ਹੁੰਦਾ। ਸੋ ਇਸ ਪ੍ਰਕਾਰ ਭਾਈ ਪਾਰੋ ਜੁਲਕਾ ਨੇ ਜਦੋਂ ਦੱਸਣਾ ਕੀਤਾ ਕਿ ਮੇਰੇ ਗੁਰੂ ਸਮਰੱਥ ਨੇ, ਇਹ ਗੁਰੂ ਦੇ ਸ਼ਬਦ ਦੀ ਤਾਕਤ ਹੈ ਕਿ ਪਾਣੀ ਦੇ ਵਿੱਚ ਵੜ ਕੇ ਮੈਂ ਉਧਰ ਦੀ ਨਿਕਲ ਜਾਂਦਾ। ਸੋ ਉਸ ਵੇਲੇ ਖਾਲਸਾ ਜੀ ਇਹਨਾਂ ਨੇ ਕਹਿਣਾ ਕੀਤਾ, ਅਸੀਂ ਵੀ ਗੁਰੂ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ ਵੀ ਕਿੱਡਾ ਕੁ ਵੱਡਾ ਉਹ ਗੁਰੂ ਹੈ ਭਾਈ, ਜਿਹਦੇ ਸਿੱਖਾਂ ਵਿੱਚ ਐਸੀ ਬਰਕਤ ਹੈ। ਸੋ ਖਾਲਸਾ ਜੀ, ਭਾਈ ਪਾਰੋ ਜੁਲਕਾ ਇੱਕ ਵਾਰ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਬੈਠੇ ਤੇ ਮਹਾਰਾਜ ਖੁਸ਼ ਹੋ ਕੇ ਕਹਿੰਦੇ, ਭਾਈ ਪਾਰੋ ਜੁਲਕਾ, ਮੰਗ ਕੀ ਮੰਗਦਾ ਹੈ? ਤੇ ਭਾਈ ਪਾਰੋ ਜੁਲਕਾ ਜੀ ਕਹਿਣ ਲੱਗੇ, ਮਹਾਰਾਜ ਮੈਨੂੰ ਨਾਮ ਦਿਓ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਹਾਰਾਜ ਕਿਰਪਾ ਕਰੇ ਤੇਰੇ ਹਿਰਦੇ ਵਿੱਚ ਨਾਮ ਚੱਲੇ। ਅਗਲੇ ਦਿਨ ਭਾਈ ਪਾਰੋ ਜੁਲਕਾ ਜੀ ਫਿਰ ਆ ਕੇ ਕਹਿਣ ਲੱਗੇ, ਮਹਾਰਾਜ ਜੀ ਹੋਰ ਨਾਮ ਦਿਓ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੇਰੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਚੱਲੇ, ਤੇਰੇ ਕੰਠੇ ਚੱਲੇ। ਫਿਰ ਇੱਦਾਂ ਬਚਨ ਕੀਤਾ। ਅਗਲੇ ਦਿਨ ਭਾਈ ਪਾਰੋ ਜੁਲਕਾ ਜੀ ਫਿਰ ਆ ਗਏ, ਆ ਕੇ ਕਹਿਣ ਲੱਗੇ, ਮਹਾਰਾਜ ਹੋਰ ਨਾਮ ਬਖਸ਼ੋ। ਮਹਾਰਾਜ ਕਹਿੰਦੇ, ਤੇਰੇ ਰੋਮ ਰੋਮ ਨਾਮ ਚੱਲੇ। ਖਾਲਸਾ ਜੀ, ਰੋਮ ਰੋਮ ਨਾਮ ਚੱਲਣ ਲੱਗ ਪਿਆ। ਅਗਲੇ ਦਿਨ ਭਾਈ ਪਾਰੋ ਜੁਲਕਾ ਜੀ ਫਿਰ ਮਹਾਰਾਜ ਨੂੰ ਕਹਿੰਦੇ, ਮਹਾਰਾਜ ਜੀ ਹੋਰ ਨਾਮ ਬਖਸ਼ੋ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਤੈਨੂੰ ਘਟ ਘਟ ਵਿੱਚ ਜੋਤ ਪਰਮੇਸ਼ਰ ਦੀ ਨਜ਼ਰ ਆਵੇ, ਹਰ ਇੱਕ ਜੀਵ ਜੰਤੂ ਨਾਮ ਜਪਦਾ ਤੈਨੂੰ ਸਰਵਣ ਹੋਵੇ। ਜਿਵੇਂ ਖਾਲਸਾ ਜੀ ਮਹਾਰਾਜ ਦੀ ਬਾਣੀ ਦੀ ਗਵਾਹੀ ਹੈ ਕਿ ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਓ, ਦੇ ਕੰਨ ਸੁਣੋ ਅਰਦਾਸ ਜੀਓ। ਸਾਰੀ ਸ੍ਰਿਸ਼ਟੀ ਉਸ ਪਰਮੇਸ਼ਰ ਦੀ ਸੇਵਾ ਕਰਦੀ ਪਈ ਹੈ, ਪਰ ਭਾਈ ਉਹ ਕੰਨ ਕਿੱਥੋਂ ਲੈ ਕੇ ਆਵਾਂਗੇ? ਉਹ ਕੰਨ ਵੀ ਚਾਹੀਦੇ ਨੇ, ਸਤਿਗੁਰ ਦੀ ਕਿਰਪਾ ਨਾਲ ਮਿਲਦੇ ਨੇ ਜਦੋਂ ਸੁਣਿਆ ਜਾਂਦਾ ਕਿ ਸਾਰੀ ਸ੍ਰਿਸ਼ਟੀ ਵਾਹਿਗੁਰੂ ਵਾਹਿਗੁਰੂ ਜਪਦੀ ਹੈ। ਸੋ ਮਹਾਰਾਜ ਦੀ ਕਿਰਪਾ ਸਦਕਾ ਅਗਲੇ ਦਿਨ ਭਾਈ ਪਾਰੋ ਜੁਲਕਾ ਫਿਰ ਆ ਕੇ ਕਹਿਣ ਲੱਗੇ, ਮਹਾਰਾਜ ਜੀ ਇਹ ਨਾਮ ਥੋੜ੍ਹਾ ਹੋਰ ਦਿਓ। ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਪਾਰੋ ਜੁਲਕਾ ਇਸ਼ਨਾਨ ਕਰਕੇ ਆ, ਤੈਨੂੰ ਆਪਣਾ ਰੂਪ ਹੀ ਬਣਾ ਦਿੰਦੇ ਆ। ਇਵੇਂ ਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਬੋਲ ਬੋਲਿਆ ਖਾਲਸਾ ਜੀ, ਐਡਾ ਉੱਚਾ ਬੋਲ ਵੀ ਆ ਤੈਨੂੰ ਆਪਣੀ ਜਗ੍ਹਾ ਤੇ ਬਿਠਾ ਦਿੰਦੇ ਆ, ਗੁਰਗੱਦੀ ਦੇ ਦਿੰਦੇ ਆ। ਸੋ ਖਾਲਸਾ ਜੀ, ਖਾਲਸੇ ਪੰਥ ਦੇ ਵਿੱਚ ਪਰਮਹੰਸ ਹੋਏ ਨੇ ਭਾਈ ਜੀ, ਭਾਈ ਪਾਰੋ ਜੁਲਕਾ ਜੀ।
ਸੋ ਮਹਾਰਾਜ ਜੀ ਕਿਰਪਾ ਸਦਕਾ ਜੇ ਭਾਈ ਕੋਈ ਪੁੱਛੇ ਕਿ ਸਿੱਖਾਂ ਦੇ ਵਿੱਚ ਕਿਹੜੇ ਪਰਮਹੰਸ ਨੇ, ਤੇ ਸਭ ਤੋਂ ਪਹਿਲਾ ਨਾਂ ਭਾਈ ਪਾਰੋ ਜੁਲਕਾ ਜੀ ਦਾ ਆਉਂਦਾ ਹੈ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹ ਗੁਰਮੁਖ ਜਿਹੜੇ ਨਾਮ ਹੀ ਮੰਗਦੇ ਨੇ ਮਹਾਰਾਜ ਕੋਲੋਂ, ਮਹਾਰਾਜ ਦਾ ਆਪਾ ਮੰਗਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਮੰਗਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਦੀਆਂ ਸੰਗਤਾਂ ਦੇ ਦਰਸ਼ਨ, ਸੇਵਕਾਂ ਦੇ ਦਰਸ਼ਨ, ਮਹਾਰਾਜ ਦੇ ਸਿੰਘਾਂ ਦੀ ਸੇਵਾ ਤੇ ਮਹਾਰਾਜ ਦੇ ਸਿੰਘਾਂ ਦੇ ਦਰਸ਼ਨ ਮੰਗਦੇ ਲੋਚਦੇ ਨੇ, ਉਹਨਾਂ ਦੇ ਹਿਰਦੇ ਵਿੱਚ ਸਤਿਗੁਰ ਜੀ ਦਾ ਪ੍ਰੇਮ ਹੋਇਆ ਕਰਦਾ ਹੈ। ਤੇ ਭਾਈ ਜਿਹੜੇ ਸਤਿਗੁਰ ਜੀ ਨੂੰ ਨਿੰਦਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਦੀਆਂ ਸੰਗਤਾਂ ਨੂੰ ਨਿੰਦਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨਰਕਾਂ ਦੇ ਕੀੜੇ ਨੇ, ਨਰਕਾਂ ਨੂੰ ਜਾਣਗੇ, ਨਰਕਾਂ ਵਿੱਚ ਪੈਣਗੇ। ਸੋ ਭਾਈ ਕਦੇ ਵੀ ਇਹ ਰਸਨਾ ਨਾਲ ਮਹਾਰਾਜ ਦੀ, ਮਹਾਰਾਜ ਦੇ ਪੰਥ ਦੀ, ਮਹਾਰਾਜ ਦੇ ਸਿੱਖਾਂ ਦੀ, ਮਹਾਰਾਜ ਦੀ ਸੰਗਤ ਦੀ ਕਦੇ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ, ਮਾੜਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਸਿੰਘਾਂ ਵਿੱਚ ਵਸਦੇ ਨੇ, ਆਪਣੀ ਸੰਗਤ ਵਿੱਚ ਵਸਦੇ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਕਦੇ ਵੀ ਨਿੰਦਿਆ ਨਹੀਂ ਕਰਨੀ ਭਾਈ, ਮਹਿਮਾ ਕਰਨੀ ਬਣਦੀ ਹੈ। ਐਸੇ ਬੇਅੰਤ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਸਿਫਤ ਕੀਤਿਆਂ ਆਪਣਾ ਮੁਖ ਪਵਿੱਤਰ ਹੁੰਦਾ ਹੈ, ਪਾਪ ਦੂਰ ਹੁੰਦੇ ਖਾਲਸਾ ਜੀ, ਮਰਨ ਦਾ ਜਿਹੜਾ ਭੈ ਹੁੰਦਾ, ਮੌਤ ਦਾ, ਉਹ ਵੀ ਦੂਰ ਹੋ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਤੇ ਐਸੀ ਕਲਾ ਹੈ, ਐਸੇ ਸਮਰੱਥ ਸਤਿਗੁਰੂ ਨੇ। ਸਤਿਗੁਰ ਮੇਰਾ ਮਾਰ ਜਿਵਾਲੈ, ਮੇਰਾ ਸਤਿਗੁਰ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਧੰਨ ਕਲਗੀਧਰ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਐਸੀ ਬਰਕਤ ਵਾਲੇ, ਐਸੇ ਸਮਰੱਥ ਸਤਿਗੁਰੂ ਨੇ ਕਿ ਮਾਰ ਕੇ ਜੀਂਦੇ ਕਰਨ ਵਾਲੇ ਨੇ। ਸੋ ਖਾਲਸਾ ਜੀ, ਸਤਿਗੁਰ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੀਏ। ਕਲਯੁਗ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਹੀ ਭਾਈ ਪਾਰ ਉਤਾਰਾ ਕਰ ਸਕਦੀ ਹੈ। ਦੁਨੀਆ ਦਾ ਕੋਈ ਗ੍ਰੰਥ, ਕੋਈ ਤਾਂਤਰਿਕ, ਕੋਈ ਕਰਮਕਾਂਡ ਜਾਂ ਕਿਸੇ ਪ੍ਰਕਾਰ ਕੋਈ ਮੰਤਰ ਜੰਤਰ ਕੰਮ ਨਹੀਂ ਆਵੇਗਾ। ਕੰਮ ਆਵੇਗਾ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਰਨ ਪਿਆਂ ਕੰਮ ਆਉਣਾ ਹੈ, ਮਹਾਰਾਜ ਦਾ ਨਾਮ ਜਪਿਆ ਹੀ ਕੰਮ ਆਉਣਾ। ਸੋ ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਆਵੇ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਤਾਨੇ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਬੇਅੰਤ ਕੌਤਕ, ਬੇਅੰਤ ਖੇਡਾਂ ਹੋ ਰਹੀਆਂ, ਬੇਅੰਤ ਮਹਾਰਾਜ ਦੀ ਕਿਰਪਾ ਸਦਕਾ ਸਰਵਣ ਹੁੰਦੀਆਂ। ਸੋ ਮਹਾਰਾਜ ਦੀ ਕਿਰਪਾ ਸਦਕਾ ਇੱਕ ਵੀਰ ਜੀ ਹੁਣਾਂ ਨੇ ਆਪਣੀ ਹੱਡਬੀਤ ਸੁਣਾਉਣਾ ਕੀਤੀ। ਉਹ ਕਹਿੰਦੇ ਕਿ ਅਸੀਂ ਧੰਨ ਬਾਬਾ ਦੀਪ ਸਿੰਘ ਸਾਹਿਬ ਬਾਰੇ ਕੁਛ ਵੀ ਨਹੀਂ ਸੀ ਜਾਣਦੇ, ਸਾਨੂੰ ਤੁਹਾਡੀਆਂ ਵੀਡੀਓ ਤੋਂ ਪਤਾ ਲੱਗਾ ਕਿ ਕੋਈ ਬਾਬਾ ਦੀਪ ਸਿੰਘ ਸਾਹਿਬ ਜੀ ਜਿਨ੍ਹਾਂ ਦਾ ਸੀਸ ਲੱਥਾ ਹੈ ਤੇ ਉੱਥੇ ਸੰਗਤਾਂ ਚੁਪਹਿਰਾ ਕੱਟਦੀਆਂ। ਖਾਲਸਾ ਜੀ, ਉਹ ਵੀ ਰਾਜਸਥਾਨ ਏਰੀਏ ਦੇ ਨੇ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਸੁਣਾਉਣਾ ਕੀਤੀ। ਕਹਿੰਦੇ ਸਾਨੂੰ ਕੁਛ ਨਹੀਂ ਸੀ ਪਤਾ ਵੀ ਕੋਈ ਬਾਬਾ ਦੀਪ ਸਿੰਘ ਸਾਹਿਬ ਵੀ ਪੰਥ ਵਿੱਚ ਹੋਏ ਨੇ, ਕਿਉਂਕਿ ਖਾਲਸਾ ਜੀ ਬਹੁਤੇ ਲੋਕਾਂ ਨੂੰ ਨਹੀਂ ਸੀ ਪਤਾ। ਅੱਜ ਤੋਂ ਕੁਝ 10 ਸਾਲ ਪਹਿਲਾਂ ਲੋਕਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਸਥਾਨ ਦਾ ਨਹੀਂ ਸੀ ਪਤਾ, ਤੇ ਹੁਣ ਉੱਥੇ 50-50, 60-60 ਲੱਖ ਸੰਗਤ ਦਰਸ਼ਨ ਕਰਦੀ ਹੈ। ਐਸੀ ਮਹਾਰਾਜ ਦੀ ਕਿਰਪਾ ਹੋਈ ਹੈ, ਅੱਜ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਸੰਗਤ ਬਾਹਰ ਸੜਕਾਂ ਤੇ ਬੈਠਦੀ ਹੈ। ਐਸੀ ਕਲਾ ਵਰਤਾਈ ਹੈ ਸ਼ਹੀਦਾਂ ਫੌਜਾਂ ਨੇ, ਕਲਗੀਧਰ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ।
ਸੋ ਉਹ ਜਿਹੜੇ ਰਾਜਸਥਾਨ ਦੇ ਵੀਰ ਨੇ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਦੱਸੀ, ਉਹ ਕਹਿਣ ਲੱਗੇ ਕਿ ਵੀਰ ਜੀ, ਮੇਰੇ ਦੋ ਬੱਚੇ ਨੇ, ਇੱਕ ਲੜਕੀ ਹੈ ਵੱਡੀ ਤੇ ਛੋਟਾ ਬੇਟਾ ਹੈ। ਤੇ ਕੀ ਹੋਇਆ, ਮਹਾਰਾਜ ਦੀ ਕੋਈ ਇਹੋ ਜਿਹੀ ਖੇਡ ਵਰਤੀ। ਕਹਿੰਦਾ ਮੈਂ ਅੰਮ੍ਰਿਤਧਾਰੀ ਤੇ ਨਹੀਂ ਸੀ ਪਰ ਬਾਣੀ ਪੜ੍ਹਦਾ ਹੁੰਦਾ ਸੀ, ਜਪਜੀ ਸਾਹਿਬ ਦਾ ਪਾਠ ਕਰਨਾ ਤੇ ਸੁਖਮਨੀ ਸਾਹਿਬ ਦਾ ਪਾਠ ਮੈਂ ਤੇ ਮੇਰੀ ਘਰਵਾਲੀ ਨੇ ਤੇ ਮੇਰੀ ਮਾਤਾ ਜੀ ਨੇ, ਅਸੀਂ ਇਹ ਤਿੰਨੋਂ ਜੀ ਮੇਨ ਹਾਂ ਘਰ ਦੇ ਵਿੱਚ, ਬਾਪੂ ਮੇਰਾ ਹੈ ਨਹੀਂ। ਤੇ ਅਸੀਂ ਪਾਠ ਕਰਨਾ, ਇੰਨਾ ਕੁ ਪਾਠ ਕਰਕੇ ਆਪੋ ਆਪਣੇ ਕੰਮ ਕਾਜ ਕਰਨ ਲੱਗ ਪੈਣਾ। ਨਾ ਕਦੇ ਕੋਈ ਸ਼ੈ ਦੇਖੀ ਸੀ, ਨਾ ਕਿਸੇ ਪ੍ਰਕਾਰ ਕੁਛ ਪਤਾ ਸੀ। ਸਾਰੀ ਉਮਰ ਕਹਿੰਦਾ ਮੈਂ ਇਹੋ ਲੋਕਾਂ ਕੋਲੋਂ, ਪਾਠੀਆਂ ਕੋਲੋਂ ਸੁਣਿਆ, ਜਿਹੜੇ ਪ੍ਰਚਾਰਕ ਕਹਿੰਦੇ ਨੇ ਕਿ ਭੂਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਪ੍ਰੇਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਤੇ ਉਹਨਾਂ ਨੇ ਇਹੋ ਹੀ ਸੁਣਿਆ। ਕਹਿੰਦਾ ਪਰ ਮੇਰੇ ਘਰੇ ਕੋਈ ਇਹੋ ਜਿਹੀ ਬਲਾ ਆਈ। ਕਹਿੰਦਾ ਕੀ ਹੋਇਆ, ਅਸੀਂ ਕਿਤੇ ਗਏ ਸਾਂ ਘੁੰਮਣ ਫਿਰਨ ਵਾਸਤੇ ਕੋਈ ਬਾਹਰ ਪਹਾੜੀਆਂ ਵਾਲੇ ਪਾਸੇ। ਕਹਿੰਦੇ ਜਦੋਂ ਉੱਧਰ ਦਰਸ਼ਨ ਮੇਲੇ ਕਿਤੇ ਸਥਾਨਾਂ ਦੇ ਵੀ ਕੀਤੇ ਜਾਂ ਕਿਤੇ ਹੋਰ ਜਗ੍ਹਾ ਵੀ ਚੱਲ ਜਾਂਦੇ, ਜਿੱਦਾਂ ਲੋਕੀ ਖਾਲਸਾ ਜੀ ਘਰੋਂ ਕਹਿ ਕੇ ਜਾਂਦੇ ਨੇ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ ਚੱਲੇ ਹਾਂ, ਤੇ ਬਾਅਦ 'ਚ ਉੱਥੇ ਨੈਣਾ ਦੇਵੀ ਚੱਲ ਜਾਂਦੇ, ਕੋਈ ਵਡਭਾਗ ਸਿੰਘ ਹੋਣਾਂ ਦੇ ਚੱਲ ਜਾਂਦਾ, ਕੋਈ ਖਾਲਸਾ ਜੀ ਪੀਰਾਂ ਦੀਆਂ ਜਗ੍ਹਾ 'ਤੇ ਘੁੰਮੀ ਜਾਂਦਾ ਕਹਿ ਕੇ ਕਲਗੀਧਰ ਪਾਤਸ਼ਾਹ ਦਾ। ਭਾਈ ਜਿੱਥੇ ਜਾਂਦੇ ਹੋ ਉੱਥੋਂ ਦਾ ਭਾਈ ਉਹ ਰੱਖਿਅਕ ਹੁੰਦਾ ਹੈ। ਜੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰ ਦਾ ਮੂੰਹੋਂ ਕੱਢਿਆ, ਸਤਿਗੁਰ ਦੇ ਦਰ ਜ਼ਰੂਰ ਜਾਣਾ ਚਾਹੀਦਾ, ਹੋਰਾਂ ਦਰਾਂ 'ਤੇ ਨਹੀਂ ਜਾਣਾ ਚਾਹੀਦਾ। ਕਿਉਂਕਿ ਸਤਿਗੁਰੂ ਜੀ ਨੇ ਕਹਿਣਾ ਕੀਤਾ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋਊ ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਸੋ ਖਾਲਸਾ ਜੀ ਮਹਾਰਾਜ ਕਹਿੰਦੇ ਮੈਂ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਿਨਾਂ ਇਸ ਅੱਖ ਦੇ ਸਾਹਮਣੇ ਕਿਸੇ ਨੂੰ ਲੈ ਕੇ ਨਹੀਂ ਆਇਆ। ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਉੱਚਾ ਸੁੱਚਾ ਹੋਰ ਕੋਈ ਨਹੀਂ, ਓਡਾ ਸਮਰੱਥ ਓਡਾ ਤਾਕਤਵਰ ਹੋਰ ਕੋਈ ਨਹੀਂ ਖਾਲਸਾ ਜੀ। ਸੋ ਉਹ ਵੀਰ ਜੀ ਕਹਿੰਦਾ ਵੀ ਮੇਰੇ ਨਾਲ ਇੱਦਾਂ ਹੋਈ ਵੀ ਸਾਡੇ ਘਰ ਜਿਹੜੀ ਮੇਰੀ ਬੱਚੀ ਸੀ ਉਹਨੂੰ ਉੱਥੇ ਕਿਸੇ ਨੇ ਜਕੜ ਲਿਆ, ਜਿੱਦਾਂ ਉਹਦੇ ਹੱਥ ਵੀ ਵਿੰਗੇ ਹੋ ਗਏ, ਪੈਰ ਵੀ ਵਿੰਗੇ ਹੋ ਗਏ, ਵੇਂਹਦਿਆਂ ਵੇਂਹਦਿਆਂ ਹੀ ਕਹਿੰਦਾ ਉਹਦਾ ਮੂੰਹ ਵੀ ਥੋੜ੍ਹਾ ਟੇਢਾ ਹੋ ਗਿਆ। ਅਸੀਂ ਸੋਚਿਆ ਵੀ ਇਹਨੂੰ ਕੋਈ ਅਟੈਕ ਆਇਆ, ਅਸੀਂ ਡਾਕਟਰਾਂ ਦੇ ਲੈ ਕੇ ਗਏ, ਉਹਨਾਂ ਨੇ ਸਭ ਕੁਝ ਕੀਤਾ, ਉਹ ਕਹਿੰਦੇ ਇਹਨੂੰ ਕੋਈ ਅਟੈਕ ਨਹੀਂ ਆਇਆ। ਕੋਈ ਇਹੋ ਜਿਹੀ ਸ਼ੈ ਸੀ ਖਾਲਸਾ ਜੀ ਜਿਹੜੀ ਸਰੀਰ ਦੇ ਵਿੱਚ ਵੜੀ, ਕਿਉਂਕਿ ਸੰਸਾਰ ਦੇ ਵਿੱਚ ਬਹੁਤ ਕੁਛ ਹੈ, ਬਹੁਤ ਕੁਛ ਹੈ ਅੱਖਾਂ ਤੋਂ ਓਹਲੇ ਜਿਹੜਾ ਦੇਖਿਆ ਨਹੀਂ ਜਾਂਦਾ। ਹਵਾ ਜਿਹੜੀ ਆਪਾਂ ਨੂੰ ਕਿਹੜੀ ਨਜ਼ਰ ਆਉਂਦੀ ਹੈ, ਪਰ ਹੈਗੀ ਹੈ ਖਾਲਸਾ ਜੀ। ਦਰਦ ਸਾਡੇ ਸਰੀਰ ਨੂੰ ਹੁੰਦੀ ਹੈ, ਦਰਦ ਨਜ਼ਰ ਤਾਂ ਨਹੀਂ ਆਉਂਦੀ ਨਾ, ਮਹਿਸੂਸ ਹੁੰਦੀ ਹੈ, ਹੈਗੀ ਹੈ ਨਾ। ਇਸ ਪ੍ਰਕਾਰ ਜਿਹੜਾ ਕ੍ਰੋਧ ਹੈ, ਸਾਨੂੰ ਗੁੱਸਾ ਆਉਂਦਾ ਹੈ, ਉਹ ਕਿਹੜਾ ਨਜ਼ਰੀ ਆਉਂਦਾ ਹੈ, ਪਰ ਹੁੰਦਾ ਹੈ। ਜਿਸ ਤਰ੍ਹਾਂ ਕਾਮ ਹੈ ਖਾਲਸਾ ਜੀ, ਕਾਮ ਵੀ ਸਾਨੂੰ ਆਉਂਦਾ ਹੈ, ਤਾਂ ਹੀ ਉਹ ਸੰਸਾਰ ਦੀ ਉਤਪਤੀ ਹੁੰਦੀ ਹੈ, ਪਰ ਕਾਮ ਨਜ਼ਰ ਨਹੀਂ ਆਉਂਦਾ। ਇਸੇ ਪ੍ਰਕਾਰ ਲੋਭ ਹੈ, ਲੋਭ ਕਿੰਨੇ ਪਾਪ ਕਰਵਾ ਦਿੰਦਾ ਖਾਲਸਾ ਜੀ, ਲੋਭ ਨਜ਼ਰ ਨਹੀਂ ਆਉਂਦਾ। ਇਹਦਾ ਮਤਲਬ ਇਹ ਥੋੜ੍ਹਾ ਕਿ ਇਹ ਚੀਜ਼ਾਂ ਹੈ ਨਹੀਂ।
ਹੁਣ ਜਿਹੜੇ ਪੰਜ ਵਿਕਾਰਾਂ ਦੀ ਗੱਲ ਆਪਾਂ ਕਰਦੇ ਹਾਂ ਵੀ ਇਹ ਪੰਜ ਜਿਹੜੇ ਦੂਤ ਨੇ ਜਿਨ੍ਹਾਂ ਨੇ ਸਾਨੂੰ ਫੜਿਆ ਹੋਇਆ, ਉਹ ਕਿਹੜਾ ਨਜ਼ਰ ਆਉਂਦੇ ਨੇ, ਪਰ ਸਾਰਾ ਸੰਸਾਰ ਮੰਨਦਾ। ਹੁਣ ਸਾਡੇ ਕਰਮ ਨੇ, ਉਹ ਕਿਹੜੇ ਨਜ਼ਰ ਆਉਂਦੇ ਨੇ, ਪਰ ਕਰਮਾਂ ਦੇ ਨਾਲ ਕੰਮ ਚੱਲਦਾ, ਸੰਸਾਰ ਉਹਨਾਂ ਨੂੰ ਵੀ ਮੰਨਦਾ। ਸੋ ਇਸ ਕਰਕੇ ਹਰ ਚੀਜ਼ ਖਾਲਸਾ ਜੀ ਧਰਤੀ ਤੇ ਹੈ। ਸੋ ਮਹਾਰਾਜ ਅਕਾਲ ਪੁਰਖ ਦਾ ਨਾਮ ਜਪਣ ਵਾਲਾ ਉੱਚਾ ਸੁੱਚਾ ਬੰਦਾ, ਉਹਨੂੰ ਇਹਨਾਂ ਚੀਜ਼ਾਂ ਦਾ ਭੈ ਨਹੀਂ ਰਹਿੰਦਾ, ਉਹਨੂੰ ਇਹ ਚੀਜ਼ਾਂ ਕਦੇ ਨਜ਼ਰ ਨਹੀਂ ਆਉਂਦੀਆਂ, ਇਸ ਕਰਕੇ ਸਾਨੂੰ ਪਤਾ ਨਹੀਂ ਲੱਗਦਾ, ਪਰ ਬਾਣੀ ਕਹਿੰਦੀ ਹੈ। ਸੋ ਉਹ ਵੀਰ ਜੀ ਕਹਿੰਦੇ ਅਸੀਂ ਡਾਕਟਰੀ ਇਲਾਜ ਕਰਾਇਆ ਤੇ ਕੁੜੀ ਦਾ ਮੂੰਹ ਵੀ ਵਿੰਗਾ ਹੋ ਗਿਆ, ਹੱਥ ਵੀ ਪੈਰ ਵੀ ਵਿੰਗੇ ਹੋ ਗਏ। ਹੁਣ ਧੀਆਂ ਦਾ ਦੁੱਖ ਖਾਲਸਾ ਜੀ ਕਿਹਨਾਂ ਨੂੰ ਨਹੀਂ ਹੁੰਦਾ? ਜੇ ਧੀ ਪੜ੍ਹੀ ਲਿਖੀ ਨਾ ਹੋਵੇ ਤਾਂ ਵੀ ਉਲਾਂਭਾ ਮਾਪਿਆਂ ਨੂੰ ਹੁੰਦਾ। ਜੇ ਧੀ ਨੂੰ ਕੋਈ ਚੰਗੇ ਸੰਸਕਾਰ ਨਾ ਦਈਏ, ਉਹ ਵੀ ਉਲਾਂਭਾ ਮਾਪਿਆਂ ਨੂੰ ਹੁੰਦਾ। ਜਾਂ ਧੀ ਨੂੰ ਕਿਤੇ ਕਿਸੇ ਪ੍ਰਕਾਰ ਕੋਈ ਸੱਟ ਲੱਗੀ ਹੋਵੇ ਜਾਂ ਕਿਸੇ ਪ੍ਰਕਾਰ ਕੋਈ ਉਹਦਾ ਇਲਾਜ ਨਾ ਹੋਇਆ ਹੋਵੇ, ਉਹ ਵੀ ਉਲਾਂਭਾ ਪੇਕਿਆਂ ਨੂੰ ਜਾਂਦਾ। ਇਸ ਕਰਕੇ ਮਾਂ ਪਿਓ ਨੂੰ ਬਹੁਤੀ ਫਿਕਰ ਹੁੰਦੀ। ਸੋ ਕਹਿੰਦਾ ਅਸੀਂ ਉੱਥੇ ਆਪਣੇ ਰਾਜਸਥਾਨ ਵੀ ਹੋਰ ਵੀ ਕਈ ਬੰਦਿਆਂ ਨੂੰ ਵਿਖਾਇਆ, ਕਿਸੇ ਨੇ ਕਿਹਾ ਇਹਨੂੰ ਕੋਈ ਸ਼ੈ ਆ, ਕੋਈ ਕਿਸੇ ਹੈ ਤਾਂ ਕੋਈ ਇਹੋ ਜਿਹੀ ਚੀਜ਼ ਹੀ ਸੀ, ਪਰ ਕਿਸੇ ਕੋਲੋਂ ਠੀਕ ਨਹੀਂ ਹੋਈ, ਕਿਸੇ ਕੋਲੋਂ ਰੁੱਖ ਨਹੀਂ ਆਈ। ਸੋ ਅਸੀਂ ਬੜੇ ਤੰਗ ਪਰੇਸ਼ਾਨ ਆਪਣੇ ਘਰ ਆ ਗਏ। ਘਰ ਘੁੰਮ ਫਿਰ ਕੇ ਬੈਠ ਕੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਮੈਂ ਹੁਣ ਕਿਤੇ ਨਹੀਂ ਲੈ ਕੇ ਜਾਣਾ, ਇਹ ਕੁੜੀ ਦੇ ਆਪਣੇ ਕਰਮ ਨੇ। ਪਰ ਮੇਰੀ ਘਰ ਵਾਲੀ ਨੇ ਤੇ ਬਾਕੀ ਜਿਹਨੇ ਵੇਖਣਾ ਉਹਨੇ ਕਹਿਣਾ ਧੀ ਦਾ ਇਲਾਜ ਕਰਾ, ਧੀ ਨੂੰ ਕਿਤੇ ਲੈ ਕੇ ਜਾ, ਕੱਲ੍ਹ ਨੂੰ ਵਿਆਹੁਣੀ ਵੀ ਹੈ, ਲੋਕੀ ਤੈਨੂੰ ਉਲਾਂਭੇ ਦੇਣਗੇ, ਮਿਹਣੇ ਮਾਰਨਗੇ। ਸੋ ਮਹਾਰਾਜ ਦੀ ਕਹਿੰਦਾ ਐਸੀ ਕਿਰਪਾ ਹੋਈ ਕਿ ਸਾਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਪਤਾ ਲੱਗਾ ਕਿ ਬੜੀਆਂ ਸੰਗਤਾਂ ਉੱਥੇ ਜਾਂਦੀਆਂ, ਬੜੀ ਉਹਨਾਂ 'ਤੇ ਕਿਰਪਾ ਹੁੰਦੀ। ਸੋ ਕਹਿੰਦਾ ਇਵੇਂ ਦੀ ਖੇਡ ਮੇਰੇ ਨਾਲ ਹੋਈ ਤੇ ਮੈਂ ਪਲਾਨ ਕੀਤਾ ਵੀ ਕਿਉਂ ਨਾ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਜਾ ਕੇ ਅਰਦਾਸ ਕਰਕੇ ਆਵਾਂ। ਕਹਿੰਦਾ ਮੈਂ ਚੱਲਿਆ ਘਰੋਂ, ਅਰਦਾਸ ਬੇਨਤੀ ਕੀਤੀ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ, ਦਰਸ਼ਨ ਮੇਲੇ ਕੀਤੇ, ਵਾਪਸ ਚਲਾ ਗਿਆ। ਸਾਰਾ ਕੁਛ ਮੈਨੂੰ ਫਿਰ ਮੈਂ ਸਰਚ ਕੀਤਾ, ਪਤਾ ਲੱਗਾ ਕਿ ਸੰਗਤ ਚੁਪਹਿਰਾ ਸਾਹਿਬ ਕੱਟਦੀ ਹੈ। ਕਹਿੰਦਾ ਘਰ ਮੈਂ ਜੋਤ ਜਗਾ ਕੇ ਤੇ ਚੁਪਹਿਰਾ ਕੱਟਣਾ ਸ਼ੁਰੂ ਕੀਤਾ। ਕਹਿੰਦਾ ਜਦੋਂ ਪਹਿਲੇ ਦਿਨ ਚੁਪਹਿਰਾ ਸ਼ੁਰੂ ਕੀਤਾ, ਜਿਹੜੀ ਕੁੜੀ ਮੇਰੀ 1 ਮਹੀਨੇ ਤੋਂ ਮਹੀਨਾ ਡੇਢ ਮਹੀਨਾ ਹੋ ਗਿਆ ਸੀ, ਉਹ ਬੋਲਦੀ ਨਹੀਂ ਸੀ, ਮੂੰਹ ਟੇਢਾ ਹੋ ਗਿਆ ਸੀ, ਨਾ ਕੁਝ ਖਾਂਦੀ ਸੀ ਤੇ ਮਾੜਾ ਮੋਟਾ ਕੋਈ ਪਾਣੀ ਪਿਆਉਂਦੇ ਸਾਂ ਪੀ ਲੈਂਦੀ ਸੀ, ਜਾਂ ਜੂਸ ਵਗੈਰਾ ਪਿਆਉਂਦੇ ਸਾਂ ਉਹ ਪੀ ਲੈਂਦੀ ਸੀ, ਹੋਰ ਕੁਛ ਨਹੀਂ ਸੀ ਕਰਦੀ। ਕਹਿੰਦਾ ਮੈਂ ਜੋਤ ਜਗਾ ਕੇ ਤੇ ਪਾਠ ਸ਼ੁਰੂ ਕਰਨ ਲੱਗਾ ਸੀ ਪਹਿਲੇ ਦਿਨ ਬੈਠ ਕੇ। ਕਹਿੰਦਾ ਜੇ ਮੈਂ ਬੈਠਿਆ ਤੇ ਮੈਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਮੇਰੀ ਕੁੜੀ ਨੇ ਇੰਨਾ ਕੁ ਜ਼ੋਰ ਸਰੀਰ ਦਾ ਲਾਇਆ ਕਿ ਦੋ ਤਿੰਨ ਜਾਣਿਆਂ ਨੇ ਜਿਹੜਾ ਫੜਿਆ ਸੀ ਉਹ ਕਿਸੇ ਕੋਲੋਂ ਵੀ ਫੜੀ ਨਾ ਗਈ, ਸਿੱਧਾ ਮੇਰੇ ਕੋਲੇ ਆ ਗਈ। ਆ ਕੇ ਤੇ ਮੇਰੇ ਕੋਲ ਮੈਨੂੰ ਗਲੋਂ ਫੜ ਲਿਆ। ਕਹਿੰਦੀ ਮੈਨੂੰ ਜਦੋਂ ਬਾਹੋਂ ਫੜਿਆ, ਮੇਰੇ ਹੱਥੋਂ ਪੋਥੀ ਛੁੱਟ ਗਈ। ਕਹਿੰਦਾ ਮੈਂ ਮਹਾਰਾਜ ਸੱਚੇ ਪਾਤਸ਼ਾਹ ਕੋਲ ਬੜੀਆਂ ਮਾਫੀਆਂ ਮੰਗੀਆਂ ਕਿ ਮਹਾਰਾਜ ਜੀ ਮੇਰਾ ਕੋਈ ਕਸੂਰ ਨਹੀਂ। ਕਹਿੰਦਾ ਪਰ ਮੈਨੂੰ ਇਹ ਹੋਇਆ ਵੀ ਇਹਨੂੰ ਕੀ ਹੋ ਗਿਆ। ਕਹਿੰਦਾ ਚੁਪਹਿਰਾ ਸਾਹਿਬ ਕੱਟਿਆ ਹੀ ਨਾ ਗਿਆ। ਉਹਨੂੰ ਲੈ ਕੇ ਕਿਤੇ ਗਏ, ਉਹਨਾਂ ਨੇ ਝਾੜੂ ਫੂਕ ਕੀਤੀ, ਥੋੜ੍ਹਾ ਜਿਹਾ ਆਰਾਮ ਆਇਆ। ਕਹਿੰਦਾ ਫਿਰ ਮੈਂ ਸੋਚਿਆ, ਫਿਰ ਮੈਂ ਸੁਣਿਆ ਤੁਹਾਡੀਆਂ ਵੀਡੀਓ ਤੋਂ ਕਿ ਚੁਪਹਿਰੇ ਰੋਜ਼ ਵੀ ਕਰ ਸਕਦੇ ਹਾਂ, ਜ਼ਰੂਰੀ ਨਹੀਂ ਐਤਵਾਰ ਹੀ ਕਰਨਾ। ਕਹਿੰਦਾ ਅਗਲੇ ਦਿਨ ਮੈਂ ਜਦੋਂ ਫੇਰ ਸ਼ੁਰੂ ਕਰਨ ਲੱਗਾ, ਫਿਰ ਐਵੇਂ ਹੋਇਆ।
3 ਦਿਨ ਕਹਿੰਦਾ ਇੱਦਾਂ ਹੁੰਦਾ ਰਿਹਾ। ਤੀਜੇ ਦਿਨ ਤੋਂ ਬਾਅਦ ਕਹਿੰਦਾ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮੈਨੂੰ ਇੰਨਾ ਕੁ ਵਿਸ਼ਵਾਸ ਹੋ ਗਿਆ ਕਿ ਜੇ ਮੈਂ ਚੁਪਹਿਰਾ ਸਾਹਿਬ ਕੱਟਣ ਲੱਗਦਾ ਹਾਂ ਤੇ ਉਹ ਚੀਜ਼ ਮੈਨੂੰ ਕੱਟਣ ਨਹੀਂ ਦਿੰਦੀ, ਪਰ ਮਹਾਰਾਜ ਕਿਰਪਾ ਕਰੋ, ਕੋਈ ਇਹੋ ਜਿਹੀ ਮਿਹਰ ਕਰੋ ਵੀ ਮੈਂ ਕੱਟਾਂ। ਕਹਿੰਦਾ ਮੇਰੇ ਮਨ ਵਿੱਚ ਆਇਆ ਤਾਂ ਅਸੀਂ ਕੁੜੀ ਆਪਣੀ ਨੂੰ ਬੰਨ੍ਹਤਾ, ਰੱਸੇ ਨਾਲ ਬੰਨ੍ਹਿਆ। ਕਹਿੰਦਾ ਮੈਨੂੰ ਇੰਨਾ ਕੁ ਉਦੋਂ ਦੁੱਖ ਹੋਇਆ ਕਿ ਮੇਰੀ ਬੱਚੀ, ਮੇਰੇ ਹਿਰਦੇ ਹੁੰਦੇ ਆ ਖਾਲਸਾ ਜੀ, ਬੱਚੇ ਜਿਹੜੇ ਹੁੰਦੇ ਆ ਟੁਕੜੇ ਹੁੰਦੇ ਆ ਦਿਲ ਦੇ। ਕਹਿੰਦਾ ਮੈਂ ਉਹਦੀਆਂ ਲੱਤਾਂ ਬਾਹਾਂ ਬੰਨ੍ਹ ਕੇ ਤੇ ਕਮਰੇ ਵਿੱਚ ਬੰਦ ਕਰਕੇ ਬਾਹਰੋਂ ਜਿੰਦਾ ਲਾ ਕੇ ਤੇ ਫਿਰ ਚੁਪਹਿਰਾ ਸਾਹਿਬ ਕੱਟਿਆ। ਕਹਿੰਦਾ ਮਹਾਰਾਜ ਦੀ ਐਸੀ ਕਿਰਪਾ ਹੋਈ, ਪਹਿਲਾਂ ਉਹਨੇ ਘੱਟੋ ਘੱਟ ਅੱਧਾ ਘੰਟਾ ਘੰਟਾ ਬੂਹਾ ਭੰਨਿਆ, ਰਿੜ੍ਹ ਰੁੜ੍ਹ ਕੇ ਉੱਥੇ ਆ ਗਈ ਖਾਲਸਾ ਜੀ। ਕਹਿੰਦੀ ਬੂਹਾ ਭੰਨਦੀ ਰਹੀ, ਸਿਰ ਮਾਰਦੀ ਰਹੀ। ਕਹਿੰਦਾ ਵੀ ਮੇਰੀ ਘਰ ਵਾਲੀ ਕਵੇ ਵੀ ਆਪਾਂ ਬੂਹਾ ਖੋਲ੍ਹੀਏ ਵੀ ਉਹ ਨਾ ਹੋਵੇ ਨੁਕਸਾਨ ਕਰ ਲਵੇ ਕੋਈ। ਤੇ ਕਹਿੰਦਾ ਮੈਂ ਮਨ 'ਚ ਸੋਚਿਆ ਅੱਗੇ ਨੁਕਸਾਨ ਕਿਹੜਾ ਘੱਟ ਹੋਇਆ। ਕਹਿੰਦਾ ਮੈਂ ਉੱਚੀ ਉੱਚੀ ਬਾਣੀ ਪੜ੍ਹਨੀ ਸ਼ੁਰੂ ਕੀਤੀ। ਕਹਿੰਦਾ ਜਦੋਂ ਮੈਂ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਬੂਹਾ ਖੜਕਣੋਂ ਬੰਦ ਹੋ ਗਿਆ। ਕਹਿੰਦਾ ਮੇਰੇ ਘਰਦਿਆਂ ਨੇ ਬੂਹਾ ਖੋਲ੍ਹ ਕੇ ਅੰਦਰ ਦੇਖਿਆ ਤੇ ਆਰਾਮ ਨਾਲ ਬੇਹੋਸ਼ ਹੋ ਗਈ ਸੀਗੀ, ਹੱਥ ਉਹਦੇ ਸਿੱਧੇ ਹੋ ਗਏ ਸੀ, ਹੱਥ ਤੇ ਪੈਰ ਸਿੱਧੇ ਹੋ ਗਏ ਸੀ, ਸਭ ਕੁਝ ਠੀਕ ਹੋ ਗਿਆ। ਸੋ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਪਹਿਲਾ ਚੁਪਹਿਰਾ ਘਰ ਦੇ ਵਿੱਚ ਕੱਟਿਆ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ। ਕਹਿੰਦਾ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਡੇਲੀ ਚੁਪਹਿਰਾ ਕੱਟਦੇ ਹਾਂ। ਕਹਿੰਦਾ ਮੈਂ ਮਨੇਰੇ 2 ਵਜੇ ਸ਼ੁਰੂ ਕਰਦਾ, ਸਵੇਰੇ ਸਵੇਰੇ ਆਪਣਾ ਨਿਤਨੇਮ ਪੰਜ ਬਾਣੀਆਂ ਪਹਿਲਾਂ ਕਰਦਾ, ਉਸ ਤੋਂ ਬਾਅਦ ਚੁਪਹਿਰਾ ਸਾਹਿਬ ਨਾਲ ਸ਼ੁਰੂ ਕਰ ਦਿੰਦੇ ਹਾਂ ਤੇ ਬਾਣੀ ਪੜ੍ਹਦੇ ਹਾਂ, ਘਰ ਬਾਣੀ ਚੱਲਦੀ ਰਹਿੰਦੀ ਹੈ। ਮੇਰੀ ਬੱਚੀ ਬਿਲਕੁਲ ਠੀਕ ਆ, ਬਿਲਕੁਲ ਸਹੀ ਆ, ਉਹਨੂੰ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਨਹੀਂ। ਉਹ ਜਿਹੜੀ ਕੋਈ ਉਹਦੇ ਵਿੱਚ ਸ਼ੈ ਸੀ, ਉਹ ਉਦੋਂ ਬਾਣੀ ਨਾਲ ਹੀ ਭੱਜ ਗਈ, ਜੋਤ ਨਾਲ ਹੀ ਭੱਜ ਗਈ। ਸੋ ਖਾਲਸਾ ਜੀ, ਮਹਾਰਾਜ ਨੇ ਐਵੇਂ ਨਹੀਂ ਕਹਿਣਾ ਕੀਤਾ, ਨਿਹੰਗਾਂ ਸਿੰਘਾਂ ਦੇ ਜਿੱਥੇ ਰਗੜੇ ਲੱਗ ਜਾਂਦੇ ਨਾ, ਉੱਥੋਂ ਬਦ ਬਲਾਵਾਂ ਭੱਜ ਜਾਂਦੀਆਂ, ਤੇ ਸਤਿਗੁਰ ਦੀ ਬਾਣੀ ਨਾਲ ਕਿਉਂ ਨਾ ਭੱਜਣਗੀਆਂ। ਜਿੱਥੇ ਫੌਜਾਂ ਆ ਕੇ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾ ਕੇ ਅਰਦਾਸ ਕਰ ਲਓ, ਉੱਥੇ ਸੁੱਖ ਵਰਤ ਜਾਂਦਾ। ਮਹਾਰਾਜ ਦੀ ਜੋਤ ਜਗ ਜੇ ਸ਼ਹੀਦਾਂ ਸਿੰਘਾਂ ਦੀ, ਉੱਥੇ ਸੁੱਖ ਵਰਤ ਜਾਂਦਾ। ਸੋ ਖਾਲਸਾ ਜੀ, ਇਹ ਸੀ ਹੱਡ ਬੀਤੀ। ਉਹ ਉਹਨਾਂ ਨੇ ਦੱਸਣਾ ਕੀਤਾ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਲਗਾਤਾਰ ਖੁੱਲ੍ਹੇ ਚੁਪਹਿਰੇ, ਰੋਜ਼ ਚੁਪਹਿਰਾ ਸਾਹਿਬ ਕੱਟਦੇ ਹਾਂ ਤੇ ਮਹਾਰਾਜ ਦੀ ਕਿਰਪਾ ਸਦਕਾ ਸਾਡੀ ਧੀ ਵੀ ਨਾਲ ਬਾਣੀ ਪੜ੍ਹਦੀ ਹੈ ਤੇ ਮਹਾਰਾਜ ਦੀ ਕਿਰਪਾ ਸਦਕਾ ਆਨੰਦ ਹੈ। ਤੇ ਅਸੀਂ ਆਪਣੀ ਬੱਚੀ ਨੂੰ ਪੁੱਛਦੇ ਸਾਂ ਵੀ ਤੈਨੂੰ ਕੀ ਹੁੰਦਾ ਸੀ, ਉਹਨੂੰ ਕੁਝ ਵੀ ਨਹੀਂ ਸੀ ਪਤਾ, ਪਰ ਉਹ ਇੱਕ ਗੱਲ ਦੱਸਦੀ ਸੀ ਵੀ ਜਦੋਂ ਤੁਸੀਂ ਬਾਣੀ ਪੜ੍ਹਨ ਲੱਗਦੇ ਸੀ, ਉਦੋਂ ਮੈਨੂੰ ਅੱਗ ਨਜ਼ਰ ਆਉਂਦੀ ਸੀ, ਸਾਰੇ ਪਾਸੇ ਅੱਗ, ਵੀ ਅੱਗ ਲੱਗ ਗਈ, ਮੈਨੂੰ ਅੱਗ ਲੱਗ ਜਾਣੀ, ਮੈਂ ਮਰ ਜਾਣਾ, ਮੈਨੂੰ ਇਹ ਫੀਲ ਹੁੰਦਾ ਸੀ। ਉਹ ਤੋਂ ਇਲਾਵਾ ਜਿਹੜਾ ਇੱਕ ਮਹੀਨਾ ਕਿਸੇ ਨੇ ਉਹਨੂੰ ਫੜ ਛੱਡਿਆ, ਉਹਨੂੰ ਇੱਕ ਮਹੀਨੇ ਦਾ ਕੋਈ ਚੇਤੇ ਨਹੀਂ ਕੀ ਹੋਇਆ ਉਹਦੇ ਨਾਲ, ਕਿਉਂ ਹੋਇਆ। ਸੋ ਐਸੀ ਮਹਾਰਾਜ ਦੀ ਬਾਣੀ ਵਿੱਚ ਤਾਕਤ ਹੈ ਖਾਲਸਾ ਜੀ, ਐਵੇਂ ਥਾਂ ਥਾਂ ਭਟਕਦੇ ਨਾ ਫਿਰੋ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋ, ਸਹਿਜ ਪਾਠ ਕਰੋ, ਸਤਿਗੁਰੂ ਜੀ ਦੀ ਬਾਣੀ ਦਾ ਜਾਪ ਕਰੋ। ਮਹਾਰਾਜ ਦੀ ਬਾਣੀ ਬਰਕਤਾਂ ਦੇਣ ਵਾਲੀ ਹੈ, ਸੁੱਖ ਦੇਣ ਵਾਲੀ ਹੈ, ਸਾਰੀਆਂ ਚਿੰਤਾ ਝੋਰਿਆਂ ਨੂੰ ਘਰੋਂ ਕੱਢਣ ਵਾਲੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਖਾਲਸਾ ਜੀ, ਸਾਰੀਆਂ ਚਿੰਤਾਵਾਂ ਦੂਰ ਕਰਨ ਵਾਸਤੇ ਬਾਣੀ ਪ੍ਰਗਟ ਹੋਈ ਹੈ। ਪਤਾ ਨਹੀਂ ਸਾਨੂੰ ਕਦੋਂ ਸਮਝ ਆਵੇਗੀ। ਅਸੀਂ ਥਾਂ ਥਾਂ ਮੱਥੇ ਮਾਰਦੇ ਫਿਰਦੇ ਹਾਂ, ਥਾਂ ਥਾਂ ਡਿੱਗਦੇ ਫਿਰਦੇ ਹਾਂ। ਦੋ ਇੱਟਾਂ ਰੱਖ ਕੇ ਕਿਤੇ ਕੋਈ ਚੀਜ਼ ਬਣ ਜਾਂਦੀ, ਉੱਥੇ ਵੀ ਬੰਦੇ ਮੱਥਾ ਟੇਕਣ ਲੱਗ ਪੈਂਦੇ। ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰੋ। ਮਹਾਰਾਜ ਕਹਿੰਦੇ, ਉਸ ਪਰਮੇਸ਼ਰ ਨੂੰ ਕਿਸੇ ਨੇ ਯਾਦ ਨਹੀਂ ਕੀਤਾ। ਕੂੜ ਕਿਰਿਆ ਉਰਜਿਓ ਸਭ ਹੀ ਜੱਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸਾਰੇ ਪਾਸੇ ਕੂੜ ਹੀ ਪਸਰਿਆ ਹੋਇਆ ਤੇ ਕੂੜ ਨੂੰ ਸੰਸਾਰ ਮੰਨੀ ਜਾਂਦਾ। ਜਿਹੜਾ ਪਰਮੇਸ਼ਰ ਵਾਹਿਗੁਰੂ ਹੈ, ਕਿਤੇ ਉਹਦੀ ਸ਼ਰਨ ਆ ਕੇ ਵੇਖੋ। ਮਹਾਰਾਜ ਦੀ ਸ਼ਰਨ ਆ ਕੇ ਸਭੇ ਸੁੱਖ ਪ੍ਰਾਪਤ ਹੋ ਜਾਂਦੇ, ਹਰ ਪ੍ਰਕਾਰ ਦੀ ਚਿੰਤਾ ਦੂਰ ਹੋ ਜਾਂਦੀ। ਪਰ ਭਾਈ ਸਬਰ ਕਰਨਾ ਪੈਂਦਾ। ਇਹ ਨਹੀਂ ਕਿ ਇੱਕ ਦਿਨ ਜਪਜੀ ਸਾਹਿਬ ਦਾ ਪਾਠ ਕਰ ਲਿਆ ਤੇ ਕਹੋ ਕਿ ਮਹਾਰਾਜ ਕਲਗੀਧਰ ਪਾਤਸ਼ਾਹ ਸਾਰੇ ਸੁੱਖ ਦੇ ਦੇਣ, ਐਵੇਂ ਨਹੀਂ ਹੋਣਾ। ਮਿਹਨਤ ਕਰਨੀ ਪੈਣੀ ਹੈ, ਕੋਈ 2 ਮਹੀਨੇ, 4, 6 ਸਾਲ ਇੱਦਾਂ ਖਾਲਸਾ ਜੀ ਮਹਾਰਾਜ ਦੀ ਬਾਣੀ ਫਿਰ ਬਰਕਤਾਂ ਵਰਸਾਉਂਦੀ ਹੈ। ਪਰ ਇੱਕ ਦਿਨ ਜਾਪ ਕੀਤਾ, ਦੂਜੇ ਦਿਨ ਕੀਤਾ ਨਹੀਂ, ਤੀਜੇ ਦਿਨ ਕੀਤਾ, ਫੇਰ 4 ਦਿਨ ਕੀਤਾ ਨਹੀਂ, ਐਵੇਂ ਕੁਛ ਨਹੀਂ ਹੋਣਾ। ਸੋ ਮਹਾਰਾਜ ਦੀ ਕਿਰਪਾ ਬਾਣੀ ਦਾ ਜਪ ਕੀਤਿਆਂ ਹੁੰਦੀ ਹੈ। ਫਿਰ ਦੂਸਰੀ ਗੱਲ ਖਾਲਸਾ ਜੀ, ਜਿਹੜੇ ਸ਼ਹੀਦ ਸਿੰਘਾਂ ਦੀ ਕਿਰਪਾ ਸਦਕਾ ਸ਼ਹੀਦੀ ਦੇਗਾਂ ਕਰਵਾ ਰਹੇ ਨੇ, ਸੰਗਤ ਕਰਵਾਉਂਦੀ ਹੈ, ਭਾਈ ਆਪਣੀ ਜਿਹਨੇ ਅਰਦਾਸ ਕਰਾਉਣੀ ਹੈ ਦਾਸਰੇ ਕੋਲੋਂ, ਤੇ ਉਹ ਆਪਣੀ ਅਰਦਾਸ ਕਾਪੀ ਤੇ ਪਹਿਲਾਂ ਨਾਮ ਲਿਖ ਲਓ ਆਪਣਾ, ਜਿਹਦੀ ਅਰਦਾਸ ਕਰਾਉਣ ਲੱਗੇ ਹੋ, ਫਲਾਣੇ ਦਾ ਆਹ ਨਾਮ ਹੈ, ਇਹ ਉਹਦੀ ਅਰਦਾਸ ਹੈ। ਕਾਪੀ ਤੇ ਲਿਖ ਕੇ ਅਰਦਾਸਾਂ ਭੇਜੋ, ਬੋਲ ਕੇ ਨਾ ਭੇਜੋ, ਨਹੀਂ ਸੁਣੀਆਂ ਜਾਂਦੀਆਂ। ਫਿਰ ਕਈਆਂ ਦੇ ਅਜੇ ਤੱਕ ਜਵਾਬ ਨਹੀਂ ਦਿੱਤੇ ਗਏ, ਕਿਉਂਕਿ ਇੰਨਾ ਸਮਾਂ ਨਹੀਂ ਹੁੰਦਾ। ਸੋ ਲਿਖ ਕੇ ਆਪਣੀ ਪਰਚੀ ਪਾ ਦਿਆ ਕਰੋ, ਮਹਾਰਾਜ ਦੀ ਕਿਰਪਾ ਸਦਕਾ ਅਰਦਾਸ ਬੇਨਤੀ ਕਰਵਾ ਦਿਆ ਕਰਾਂਗੇ। ਔਰ ਦੂਸਰੀ ਗੱਲ, ਦੋ ਚਾਰ ਬੰਦਿਆਂ ਨੇ ਮੈਨੂੰ ਮੈਸੇਜ ਕੀਤਾ ਕਿ ਭਾਈ ਸਾਹਿਬ ਜੀ, ਅਸੀਂ ਸ਼ਹੀਦੀ ਦੇਗ ਕਰਵਾਈ, ਸਾਨੂੰ 10 ਦਿਨ ਹੋ ਗਏ ਸ਼ਹੀਦੀ ਦੇਗ ਕਰਵਾਈ ਨੂੰ, ਸਾਡਾ ਕਾਰਜ ਨਹੀਂ ਸਫਲਾ ਹੋਇਆ। ਤੇ ਖਾਲਸਾ ਜੀ, ਕਈ ਇਹੋ ਜਿਹੇ ਡਾਕਟਰ ਨੇ ਜਿਨ੍ਹਾਂ ਕੋਲੇ ਤੁਸੀਂ 5-5 ਸਾਲ ਤੋਂ ਦਵਾਈ ਖਾ ਰਹੇ ਹੋ, ਠੀਕ ਹੋ ਗਏ ਹੋ? ਸੋ ਐਵੇਂ ਨਹੀਂ ਹੁੰਦਾ, ਸਬਰ ਰੱਖਣਾ ਪੈਂਦਾ ਹੁੰਦਾ। ਕਈ ਵਾਰੀ ਸਾਡੀ ਆਪਣੀ ਭਾਵਨਾ ਨਹੀਂ ਬਣਦੀ, ਅਰਦਾਸ ਉੱਥੇ ਕੀ ਕਰੇਗੀ? ਖਾਲਸਾ ਜੀ, ਹੁਣ ਮੈਂ ਤੁਹਾਨੂੰ ਹੱਡ ਬੀਤੀਆਂ ਸੁਣਾਉਣਾ ਹਾਂ। ਅਰਦਾਸ ਸ਼ਹੀਦੀ ਦੇਗਾਂ ਦੀਆਂ ਕਰਵਾਈਆਂ, ਪਿੱਛੇ 2 ਦਿਨ ਗੱਲਾਂ ਸੁਣਾਈਆਂ, ਅੱਗੇ ਵੀ ਸੁਣਾਵਾਂਗਾ। ਕਈਆਂ ਦੇ ਹਿਰਦੇ ਵਿੱਚ ਇੰਨਾ ਕੁ ਪ੍ਰੇਮ ਹੈ, ਇੰਨਾ ਕੁ ਉਹਨਾਂ ਨੂੰ ਭਰੋਸਾ ਸ਼ਹੀਦੀ ਦੇਗ ਤੇ, ਤੇ ਮਹਾਰਾਜ ਦੀ ਕਿਰਪਾ ਸਦਕਾ ਜਦੋਂ ਉਹ ਕਰਾਉਂਦੇ, ਨਾਲ ਹੀ ਕਾਰਜ ਫਤਿਹ ਹੋ ਜਾਂਦਾ। ਸੋ ਸ਼ਰਧਾ ਭਾਵਨਾ ਰੱਖਣ ਦੀ ਲੋੜ ਹੈ, ਮਹਾਰਾਜ ਕਲਗੀਧਰ ਪਾਤਸ਼ਾਹ ਦੀ ਫਿਰ ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ, ਹਰ ਥਾਂ ਰਖਵਾਲੇ ਹੋਣ ਵਾਲੇ ਸਤਿਗੁਰੂ, ਹਰ ਸਵਾਸ ਨਾਲ ਪਾਲਣ ਵਾਲੇ ਸਤਿਗੁਰੂ, ਐਸੇ ਸਤਿਗੁਰਾਂ ਜੀ ਨੂੰ ਸਿਮਰਿਆਂ ਸੁੱਖ ਪ੍ਰਾਪਤ ਹੁੰਦਾ। ਖਾਲਸਾ ਜੀ, ਮਹਾਰਾਜ ਨੂੰ ਸਦਾ ਜਪੀਏ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਉਹ ਲੋਕ ਤੇ ਪਰਲੋਕ ਵਿੱਚ ਰੱਖਿਆ ਕਰਨ ਵਾਲਾ ਵਾਹਿਗੁਰੂ, ਉਹਨੂੰ ਯਾਦ ਕਰੀਏ, ਉਹਦੇ ਚਰਨੀਂ ਲੱਗੀਏ, ਕਿਉਂਕਿ ਐਸੇ ਸਤਿਗੁਰਾਂ ਜੀ ਦੀ ਚਰਨੀਂ ਲੱਗਿਆਂ ਦਰਗਾਹ ਦੇ ਵਿੱਚ ਢੋਈ ਮਿਲਦੀ ਹੈ, ਥਾਂ ਮਿਲਦੀ ਹੈ। ਸੋ ਮਹਾਰਾਜ ਦਇਆ ਕਰਨ, ਸਾਰਿਆਂ ਨੂੰ ਮਹਾਰਾਜ ਸੁੱਖ ਵਰਤਾਉਣ। ਦੀਨ ਦੁਨੀ ਦੇ ਪਾਤਸ਼ਾਹ ਮਹਾਰਾਜ ਕਲਗੀਧਰ ਸਵਾਮੀ ਜੀ ਆਪਣੇ ਚਰਨਾਂ ਵਿੱਚ ਸਾਰਿਆਂ ਨੂੰ ਰੱਖਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।